ਸਾਰੇ ਭੈਣ ਭਰਾਵਾਂ ਦਾ ਵਧੀਆ ਮਿਲ ਰਿਹਾ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਅੱਜ ਵੋਟਾਂ ਪਾਉਣ ਦਾ?
ਬਹੁਤ ਜ਼ਿਆਦਾ।
ਤੁਸੀਂ ਵੀ ਅੱਜ ਦੋ ਕੈਂਡੀਡੇਟ ਇੱਕੋ ਮੈਦਾਨ 'ਚ ਉਤਰੇ ਹੋ, ਦੋਨੇ ਇਕੱਠੇ ਹੀ ਬੈਠੇ ਹੋ।
ਹਾਂ ਹਾਂਜੀ, ਇਕੱਠੇ ਬੈਠੇ।
ਮਨ ਦੇ ਵਿੱਚ ਕਈ ਵਾਰੀ ਇਹ ਨਹੀਂ ਆਉਂਦਾ ਕਿ ਮੈਂ ਜਿੱਤਣਾ, ਉਹ ਜਿੱਤਣਾ?
ਨਹੀਂ, ਉਹ ਤਾਂ ਚਲੋ ਕਿਸਮਤ ਮਹਾਰਾਜ ਦੇ ਹੱਥ ਹੈ, ਹੈ ਨਾ, ਆਪਣੇ ਵੱਸ ਕੁਛ ਨਹੀਂ, ਇਹ ਤਾਂ ਜਿਵੇਂ ਸਾਰਿਆਂ ਦੇ ਭੈਣ ਭਰਾਵਾਂ ਦੇ ਸਹਿਯੋਗ ਨਾਲ।
ਅੱਜ ਇਕੱਠੀਆਂ ਬੈਠੀਆਂ ਤੁਸੀਂ ਚੋਣ ਅਲੱਗ-ਅਲੱਗ ਲੜ ਰਹੇ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹਾਂਜੀ, ਕੋਈ ਸਾਡਾ ਕਿਹੜਾ ਕੋਈ ਉਹ ਹੋਰ ਹੈਗਾ, ਵਿਰੋਧੀ ਆ ਬਸ ਅਸੀਂ, ਇੱਕ ਵਿਚਾਰਧਾਰਾ ਹੀ ਆ ਫਰਕ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਵਧੀਆ, ਅੱਛਾ ਜੀ।
ਪੋਲਿੰਗ ਕਿੰਨੀ ਕੁ ਹੋ ਚੁੱਕੀ ਹੈ ਹੁਣ ਤੱਕ?
ਉਹਨਾਂ ਵਾਹਵਾ ਹੋ ਗਈ ਜੀ, 50% ਹੋ ਗਈ।
ਪ੍ਰਬੰਧ ਕਿਸ ਤਰ੍ਹਾਂ ਦੇ ਹੈ?
ਪ੍ਰਬੰਧ ਬਹੁਤ ਵਧੀਆ ਜੀ।
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਅੰਦਰਲਾ ਪ੍ਰਬੰਧ ਆ, ਲੋਕਾਂ ਦੇ ਪਾਣੀ ਪੀਣ ਦਾ ਪ੍ਰਬੰਧ ਆ, ਸਾਰੇ ਪ੍ਰਬੰਧ ਬਹੁਤ ਵਧੀਆ ਜੀ। ਸਾਡੇ ਪਿੰਡ ਦੇ ਲੋਕ ਪਹਿਲਾਂ ਤੋਂ ਵੀ ਸਹਿਯੋਗ ਨਾਲ ਵੋਟਾਂ ਪਾਉਂਦੇ ਆ। ਅੱਜ ਤੱਕ ਸਾਡੇ ਪਿੰਡ ਕੋਈ ਕਦੇ ਲੜਾਈ ਝਗੜਾ ਨਹੀਂ ਹੋਇਆ। ਹੁਣ ਵੀ ਤੁਸੀਂ ਦੇਖੋ ਵੀ ਦੋਨੇ ਕੈਂਡੀਡੇਟ ਇੱਕ ਥਾਂ ਬੈਠੇ ਆ, ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਆ, ਕਿਉਂਕਿ ਚਲੋ ਵਿਚਾਰ ਵੱਖਰੇ ਹੋ ਸਕਦੇ ਆ, ਫਿਰ ਵੀ ਪਿੰਡ ਦੇ ਵਿੱਚ ਤਾਂ ਇਕੱਠੇ ਹੀ ਰਹਿਣਾ।
ਭੋਨਾ ਦੇ ਵਿੱਚ ਦੋ ਵਾਰਡ ਤੇ ਵੋਟਾਂ ਪੈ ਰਹੀਆਂ, ਇੱਕ ਵਾਰਡ ਨੰਬਰ 1 'ਚ, ਇੱਕ ਵਾਰਡ ਨੰਬਰ 7 'ਚ। ਚੋਣ ਪ੍ਰਕਿਰਿਆ ਪੂਰੀ ਅਮਨ ਅਮਾਨ ਨਾਲ ਚੱਲ ਰਹੀ ਹੈ। ਰਾਤ ਵੀ ਐਸਡੀਐਮ ਸਰ ਵੀ ਆਪ ਗੇੜਾ ਮਾਰ ਕੇ ਗਏ ਆ ਤੇ ਸੈਕਟਰ ਅਫਸਰ ਨਾਲ ਹੀ ਆ, ਦੋਨੇ ਬੂਥਾਂ ਤੇ ਬਾਰ-ਬਾਰ ਦੇਖਦੇ ਪਏ ਆ ਤੇ ਬਾਕੀ ਮਤਲਬ ਸਾਰੀ ਪ੍ਰਕਿਰਿਆ ਬੜੀ ਅਮਨ ਅਮਾਨ ਨਾਲ ਚੱਲ ਰਹੀ। ਸਰ, 4 ਵਜੇ ਤੱਕ VOTING ਹੈ ਸਰ, ਉਸ ਤੋਂ ਬਾਅਦ ਕਾਊਂਟਿੰਗ ਹੋਊਗੀ, ਉਸ ਤੋਂ ਬਾਅਦ ਰਿਜ਼ਲਟ ਆਊਗਾ।
ਬਹੁਤ ਵਧੀਆ ਵੀਰ ਜੀ। ਸਾਰਾ ਬਹੁਤ ਵਧੀਆ ਮਿਲ ਰਿਹਾ, ਸਾਰੇ ਭੈਣ ਭਰਾਵਾਂ ਦਾ ਵਧੀਆ ਮਿਲ ਰਿਹਾ।
ਸਹਿਯੋਗ ਕਿਸ ਤਰ੍ਹਾਂ ਦਾ ਮਿਲੇ?
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਅੱਜ ਵੋਟਾਂ ਪਾਉਣ ਦਾ?
ਬਹੁਤ ਜ਼ਿਆਦਾ।
ਤੁਸੀਂ ਵੀ ਅੱਜ ਦੋ ਕੈਂਡੀਡੇਟ ਇੱਕੋ ਮੈਦਾਨ 'ਚ ਉਤਰੇ ਹੋ, ਦੋਨੇ ਇਕੱਠੇ ਹੀ ਬੈਠੇ ਹੋ।
ਹਾਂ ਹਾਂਜੀ, ਇਕੱਠੇ ਬੈਠੇ।
ਮਨ ਦੇ ਵਿੱਚ ਕਈ ਵਾਰੀ ਇਹ ਨਹੀਂ ਆਉਂਦਾ ਕਿ ਮੈਂ ਜਿੱਤਣਾ, ਉਹ ਜਿੱਤਣਾ?
ਨਹੀਂ, ਉਹ ਤਾਂ ਚਲੋ ਕਿਸਮਤ ਮਹਾਰਾਜ ਦੇ ਹੱਥ ਹੈ, ਹੈ ਨਾ, ਆਪਣੇ ਵੱਸ ਕੁਛ ਨਹੀਂ, ਇਹ ਤਾਂ ਜਿਵੇਂ ਸਾਰਿਆਂ ਦੇ ਭੈਣ ਭਰਾਵਾਂ ਦੇ ਸਹਿਯੋਗ ਨਾਲ।
ਜਿੱਤ ਕੇ ਫਿਰ ਵਿਕਾਸ ਨੂੰ ਕੀ ਕਰੋਗੇ? ਕਰੋਗੇ ਬੰਦੇ ਦਾ?
ਹਾਂਜੀ, ਕਰਾਂਗੇ, ਬਹੁਤ ਵਧੀਆ ਕਰਾਂਗੇ, ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ ਕਰਾਂਗੇ।
ਨਹੀਂ ਤਾਂ ਜ਼ਿਆਦਾਤਰ ਮਾਤਾ ਜੀ ਐਂ ਹੋ ਜਾਂਦਾ, ਜੋ ਜਿੱਤ ਜਾਂਦਾ ਫਿਰ ਵਾਰਡਾਂ ਵੱਲ ਧਿਆਨ ਘੱਟ ਜਾਂਦਾ।
ਹਾਂਜੀ।
ਪਹਿਲਾਂ ਪੰਚ ਸਰਪੰਚ ਕਹਿੰਦੇ ਅਸੀਂ ਵਾਰਡ ਕੰਮ ਕਰਾਂਗੇ।
ਨਹੀਂ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਨਹੀਂ ਨਹੀਂ ਨਹੀਂ, ਕਰਾਂਗੇ ਵੀਰ ਜੀ, ਜ਼ਰੂਰ ਰਲ ਮਿਲ ਕੇ ਸਾਰਾ ਸਰਪੰਚ ਦੇ ਨਾਲ ਕਰਾਂਗੇ।
ਸਰ, ਭੋਨਾ ਦੇ ਵਿੱਚ ਦੋ ਵਾਰਡ ਤੇ ਵੋਟਾਂ ਪੈ ਰਹੀਆਂ, ਇੱਕ ਵਾਰਡ ਨੰਬਰ 1 'ਚ, ਇੱਕ ਵਾਰਡ ਨੰਬਰ 7 'ਚ। ਚੋਣ ਪ੍ਰਕਿਰਿਆ ਪੂਰੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਹਾਂ ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੋਏ?
ਪ੍ਰਬੰਧ ਬਹੁਤ ਵਧੀਆ, ਪ੍ਰਸ਼ਾਸਨ ਨੇ ਰਾਤ ਵੀ ਐਸਡੀਐਮ ਸਰ ਵੀ ਆਪ ਗੇੜਾ ਮਾਰ ਕੇ ਗਏ ਆ ਤੇ ਸੈਕਟਰ ਅਫਸਰ ਨਾਲ ਹੀ ਆ, ਦੋਨੇ ਬੂਥਾਂ ਤੇ ਬਾਰ-ਬਾਰ ਦੇਖਦੇ ਪਏ ਆ ਤੇ ਬਾਕੀ ਮਤਲਬ ਸਾਰੀ ਪ੍ਰਕਿਰਿਆ ਬੜੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਸਰ, ਕਿੰਨੀ ਪੋਲ ਹੋ ਚੁੱਕੀ ਹੈ ਹੁਣ ਤੱਕ?
ਸਰ, ਸਾਡੇ ਬੂਥ 'ਤੇ 110 ਵੋਟਾਂ ਪੋਲ ਹੋ ਚੁੱਕੀਆਂ, ਜਿਹਦੇ ਵਿੱਚੋਂ 56 ਫੀਮੇਲ ਵੋਟਰ ਨੇ ਵੋਟ ਭੁਗਤਾਤੀ ਅਤੇ 54 ਮੇਲ ਵੋਟਰ ਨੇ ਵੋਟ ਪਾਤੀ।
ਸਰ, ਇਹ ਕਦੋਂ ਤੱਕ ਇਹਦਾ ਰਿਜ਼ਲਟ ਆ ਜਾਏਗਾ ਜੀ?
ਸਰ, 4 ਵਜੇ ਤੱਕ VOTING ਹੈ ਸਰ, ਉਸ ਤੋਂ ਬਾਅਦ ਕਾਊਂਟਿੰਗ ਹੋਊਗੀ, ਉਸ ਤੋਂ ਬਾਅਦ ਰਿਜ਼ਲਟ ਆਊਗਾ।
ਸਰ, ਜੇਕਰ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਦੇ?
ਸਰ, ਪ੍ਰਬੰਧ ਬਹੁਤ ਵਧੀਆ ਸਰ। SDM sir ਆਪ ਖੁਦ ਰਾਤ ਆਏ ਆ ਗੇੜਾ ਮਾਰਨ, ਉਹਨਾਂ ਨੇ ਆਪਦਾ ਨੰਬਰ ਵੀ ਦੇ ਗਏ ਆ, ਕਹਿੰਦੇ ਜੇ ਕੋਈ ਪ੍ਰੋਬਲਮ ਵੀ ਆਉਂਦੀ ਸਾਨੂੰ ਖੁਦ ਫੋਨ ਕੀਤਾ ਜਾਵੇ।
ਪ੍ਰਬੰਧ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ, ਅੰਦਰਲਾ ਪ੍ਰਬੰਧ, ਲੋਕਾਂ ਦੇ ਪਾਣੀ ਪੀਣ ਦਾ ਪ੍ਰਬੰਧ, ਸਾਰੇ ਪ੍ਰਬੰਧ ਬਹੁਤ ਵਧੀਆ ਜੀ। ਸਾਡੇ ਪਿੰਡ ਦੇ ਲੋਕ ਪਹਿਲਾਂ ਤੋਂ ਵੀ ਸਹਿਯੋਗ ਨਾਲ ਵੋਟਾਂ ਪਾਉਂਦੇ ਆ। ਅੱਜ ਤੱਕ ਸਾਡੇ ਪਿੰਡ ਕੋਈ ਕਦੇ ਲੜਾਈ ਝਗੜਾ ਨਹੀਂ ਹੋਇਆ। ਹੁਣ ਵੀ ਤੁਸੀਂ ਦੇਖੋ ਵੀ ਦੋਨੇ ਕੈਂਡੀਡੇਟ ਇੱਕ ਥਾਂ ਬੈਠੇ ਆ, ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਆ, ਕਿਉਂਕਿ ਚਲੋ ਵਿਚਾਰ ਵੱਖਰੇ ਹੋ ਸਕਦੇ ਆ, ਫਿਰ ਵੀ ਪਿੰਡ ਦੇ ਵਿੱਚ ਤਾਂ ਇਕੱਠੇ ਹੀ ਰਹਿਣਾ, ਸਹਿਯੋਗ ਇੱਕ ਦੂਜੇ ਦੇ ਆਉਣਾ ਜਾਣਾ। ਜਦੋਂ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਨੂੰ ਹੁਣ ਜਾਂਦੇ ਸੀ ਘਰਾਂ 'ਚ, ਜਦੋਂ ਇੱਕ ਦੂਜੇ ਦੇ ਘਰੇ ਗਏ ਤੇ ਇਹਨਾਂ ਨੇ ਠੰਡੇ ਵੀ ਪਿਆਏ ਇੱਕ ਦੂਜੇ ਨੂੰ, ਚਾਹ ਪਾਣੀ ਪਿਆਇਆ, ਕਹਿੰਦੇ ਪੂਰਾ ਸਹਿਯੋਗ ਆ ਸਾਡੇ ਪਿੰਡ।
ਜ਼ਿਆਦਾਤਰ ਕੀ ਹੁੰਦਾ ਕਿ ਕੋਈ ਕੈਂਡੀਡੇਟ ਜਦੋਂ ਖੜਦਾ ਮਨ ਮੁਟਾਵ ਹੋ ਜਾਂਦੇ ਆ, ਪਰ ਇੱਥੇ ਦੋ ਜਿਹੜੀਆਂ ਭੈਣਾਂ ਦੋਨੇ ਇਕੱਠੀਆਂ ਬੈਠੀਆਂ।
ਹਾਂਜੀ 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 ਸਾਡੇ ਪਹਿਲਾਂ ਤੋਂ ਵੀ ਸਰਪੰਚ ਦਾ ਇਲੈਕਸ਼ਨ ਹੋਇਆ, ਉਦੋਂ ਵੀ ਮੇਰੇ ਬਰਾਬਰ ਜਿਹੜਾ ਲੜਕਾ ਖੜ੍ਹਾ ਸੀ ਅਤੇ ਤਿੰਨ ਵਾਰੀ ਪਾਣੀ ਉਸੇ ਨੇ ਪਿਆਇਆ ਮੈਨੂੰ ਜਦੋਂ ਇਲੈਕਸ਼ਨ ਹੋਇਆ, ਜਾਂਦੀ ਅਸੀਂ ਉਦੋਂ ਵੀ ਪੂਰਾ ਸਹਿਯੋਗ ਸਾਡੇ ਪਿੰਡ ਦਾ।
ਪੁਲਿਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ?
ਪੁਲਿਸ ਵੱਲੋਂ ਬਹੁਤ ਵਧੀਆ ਪ੍ਰਬੰਧ ਜੀ, ਪੂਰੇ ਪ੍ਰਬੰਧ, ਰਾਤ ਦਾ ਪੂਰਾ ਪ੍ਰਬੰਧ ਆ, ਕੱਲ੍ਹ ਦਾ। ਪਿੰਡ ਦੇ ਵਿੱਚ ਪੂਰੀ ਸ਼ਾਂਤੀ। ਕੋਈ
ਕਿੰਨੇ ਕੁ ਪਰਸੈਂਟ ਪੋਲਿੰਗ ਹੋ ਚੁੱਕੀ ਹੈ?
ਮੇਰੇ ਖਿਆਲ 'ਚ ਮੈਨੂੰ ਲੱਗਦਾ ਜੀ 60% ਦੇ ਨੇੜੇ ਤੇੜੇ ਲਗਭਗ ਹੋ ਚੁੱਕੀ ਹੋਊ।
ਵਧੀਆ ਪ੍ਰਬੰਧ ਹੈ ਜੀ, ਬਹੁਤ ਵਧੀਆ ਲੱਗਦਾ ਸਾਨੂੰ।
ਅੱਜ ਇਕੱਠੀਆਂ ਬੈਠੀਆਂ ਤੁਸੀਂ ਚੋਣ ਅਲੱਗ-ਅਲੱਗ ਲੜ ਰਹੇ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹਾਂਜੀ, ਕੋਈ ਸਾਡਾ ਕਿਹੜਾ ਕੋਈ ਉਹ ਹੋਰ ਹੈਗਾ, ਵਿਰੋਧੀ ਆ ਬਸ ਅਸੀਂ, ਇੱਕ ਵਿਚਾਰਧਾਰਾ ਹੀ ਆ ਫਰਕ। ਵਧੀਆ, ਇੱਕ ਅਸੀਂ ਵਾਰਡ ਦੇ ਹਾਂ, ਨੇੜੇ ਨੇੜੇ ਘਰ ਆ ਸਾਡੇ।
ਜਦੋਂ ਬੰਦਾ ਕੈਂਡੀਡੇਟ ਬਣਦਾ ਹੈਗਾ ਮਨ ਮੁਟਾਵ ਹੋ ਜਾਂਦੇ ਆ ਵੀ।
ਹਾਂ, ਨਹੀਂ ਨਹੀਂ, ਕੋਈ ਨਹੀਂ ਹੋਇਆ। ਅਸੀਂ ਇਹ ਸਾਡੇ ਗਏ ਸੀ, ਅਸੀਂ ਇਹਨਾਂ ਦੀ ਵਧੀਆ ਆਓ ਭਗਤ ਕੀਤੀ, ਅਸੀਂ ਇਹਨਾਂ ਦੇ ਗਏ, ਇਹਨਾਂ ਨੇ ਸਾਡੀ ਕੀਤੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਵਧੀਆ, ਅੱਛਾ ਜੀ।
ਪੋਲਿੰਗ ਕਿੰਨੀ ਕੁ ਹੋ ਚੁੱਕੀ ਹੈ ਹੁਣ ਤੱਕ?
ਉਹਨਾਂ ਵਾਹਵਾ ਹੋ ਗਈ ਜੀ, 50% ਹੋ ਗਈ।
ਪ੍ਰਬੰਧ ਕਿਸ ਤਰ੍ਹਾਂ ਦੇ ਹੈ?
ਪ੍ਰਬੰਧ ਬਹੁਤ ਵਧੀਆ ਜੀ, ਬਹੁਤ ਸ਼ਾਂਤੀਮਈ ਵੋਟਾਂ ਪੈਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਕਿਹਦੇ ਸਿਰ ਸਜਣ ਜਾ ਰਿਹਾ ਤਾਜ ਫਿਰ ਅੱਜ?
ਇਹ ਵਾਹਿਗੁਰੂ ਨੂੰ ਪਤਾ ਜੀ।
ਅੱਜ ਪਿੰਡ ਭੋਨਾ 'ਚ ਦੋ ਵਾਰਡਾਂ ਦੀ ਚੋਣ ਹੋ ਰਹੀ ਆ ਤੇ ਜਿਸ ਦੇ ਸੰਬੰਧ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਆ। ਅੰਦਰ ਪੋਲਿੰਗ ਬੂਥਾਂ ਤੇ ਡਿਊਟੀ ਲੱਗੀ ਆ, ਬਾਹਰ ਪੈਟਰੋਲਿੰਗ ਵੀ ਚੱਲ ਰਹੀ ਆ। ਅਸੀਂ ਖੁਦ ਰਿਜ਼ਰਵ ਫੋਰਸ ਵੀ ਹਾਜ਼ਰ ਹਾਂ ਜੀ।
ਕਿੰਨੇ ਕੁ ਪਰਸੈਂਟ ਪੋਲ ਹੋ ਚੁੱਕੀ ਹੈ?
ਹੁਣ ਤੱਕ 48% ਪੋਲ ਹੋ ਚੁੱਕੀ।
ਸਰ, ਵੋਟਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ? ਦੋ ਵਾਰਡਾਂ ਦੀ ਚੋਣ ਆ ਸਰ।
ਬਸ ਨਹੀਂ, ਵਧੀਆ ਅੱਛਾ ਜੀ, ਬਿਲਕੁਲ ਆ ਰਹੇ ਆ, ਜਾ ਰਹੇ ਆ, ਵਧੀਆ ਪੀਸਫੁਲੀ।
ਹੁਣ ਤੱਕ ਕਿੰਨੀ ਕੁ ਪੋਲ ਹੋ ਗਈ ਹੈ?
48% ਹੋ ਚੁੱਕੀ ਹੈ।
ਪ੍ਰਬੰਧਾਂ ਦੀ ਗੱਲ ਕਰੀਏ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਜਿਹੜੇ ਕੀਤੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਬਾਹਰ ਸਾਡੀ ਪੈਟਰੋਲਿੰਗ ਚੱਲ ਰਹੀ, ਕੋਈ ਹੈ ਜੀ ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤੀਪੂਰਨ ਹੋਣਗੇ।